ਕਾਂਗਰਸ 'ਚ ਰਹਿ ਕੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਵੈਰ ਰੱਖਣ ਵਾਲੇ ਜਗਮੀਤ ਬਰਾੜ ਸ਼ੁੱਕਰਵਾਰ ਨੂੰ ਕੈਪਟਨ ਦੇ ਸ਼ਹਿਰ ਪਟਿਆਲਾ 'ਚ ਖੂਬ ਦਹਾੜੇ। ਬਰਾੜ ਦਾ ਕਹਿਣਾ ਹੈ ਕਿ ਕੈਪਟਨ ਨੇ ਸਿਆਸੀ ਗਲਤੀਆਂ ਕਰਕੇ ਆਪਣੀ ਕਬਰ ਪੁੱਟ ਲਈ ਹੈ।
ਮੈਂ ਬਹੁਤ ਜ਼ਿੰਮੇਵਾਰੀ ਨਾਲ ਅੱਜ ਪਟਿਆਲਾ ਸ਼ਹਿਰ ਕੈਪਟਨ ਅਮਰਿੰਦਰ ਸਿੰਘ ਜੀ ਦੇ ਕਹਿਣਾ ਚਾਹੁੰਦਾ, ਉਹਨਾਂ ਨੇ ਆਪਣੀ ਕਬਰ ਪੁੱਟ ਲਈ ਹੈ। Congress is doomed in Punjab. ਔਰ ਮੈਂ ਤੁਹਾਨੂੰ ਇੰਟਰਨਲ ਬਾਰਾਂ ਹਜ਼ਾਰ ਪਿੰਡਾਂ ਦੀ ਤਸਵੀਰ ਦਿੰਦਾ। ਇੰਨੀ ਡਿਮੋਰਲਾਈਜੇਸ਼ਨ ਹੈ ਵਰਕਰਸ ਦੇ ਵਿੱਚ, ਕਿਉਂਕਿ ਜਦੋਂ ਸੱਤਾ ਦੇ ਵਿੱਚ ਆ ਜਾਂਦੇ ਆ ਕਾਂਗਰਸ ਪਾਰਟੀ ਦੇ ਲੀਡਰ, ਉਦੋਂ ਵਰਕਰਾਂ ਨੂੰ ਤੇ ਬੰਦਿਆਂ ਨੂੰ ਤਾਂ ਥੱਲੇ ਕੋਈ ਪੁੱਛ ਪੜਤਾਲ ਹੁੰਦੀ ਨਹੀਂ। ਉਦੋਂ ਕੇਵਲ ਤੇ ਕੇਵਲ ਚੰਦ ਬੰਦੇ ਰਾਜ ਕਰਦੇ ਆ। ਪਿਛਲੇ ਰਾਜ ਐਮਐਲਏਆਂ ਦੇ ਰਾਹੀਂ ਹੋਏ।
ਬਰਾੜ ਦਾ ਕਹਿਣਾ ਹੈ ਕਿ ਕੈਪਟਨ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਕਈ ਨੇਤਾ ਅਤੇ ਵਰਕਰ ਪਾਰਟੀ ਛੱਡਣ ਦੀ ਤਿਆਰੀ 'ਚ ਨੇ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, Jagbani ਟੀਵੀ।
Jagbani ਟੀਵੀ ਦੇ ਦਰਸ਼ਕਾਂ ਲਈ ਇੱਕ ਨਵੀਂ ਖੁਸ਼ਖਬਰੀ। ਹੁਣ ਤੁਸੀਂ ਤਾਜ਼ਾ ਖਬਰਾਂ ਸਿਰਫ ਸਾਡੀ ਮੋਬਾਈਲ ਐਪਲੀਕੇਸ਼ਨ ਤੇ ਹੀ ਨਹੀਂ, ਸਗੋਂ Android T V, Roku ਅਤੇ Fire T V ਤੇ ਵੀ ਵੇਖ ਸਕਦੇ ਹੋ। ਤਾਂ ਫਿਰ ਦੇਰੀ ਕਿਸ ਗੱਲ ਦੀ? ਚੁੱਕੋ ਰਿਮੋਟ ਤੇ ਇੰਸਟਾਲ ਕਰੋ Jagbani ਟੀਵੀ ਦੀ ਐਪਲੀਕੇਸ਼ਨ ਤੇ ਜਾਣੋ ਦੁਨੀਆ ਦੀ ਹਰ ਖਬਰ।